ਦਾ ਰੋਡ ਸ਼ੋਅ ਬੀਜਪੀ ਦਾ ਮੋਦੀ ਦਾ ਰੈਲੀ ਕਿੰਦਾ ਦਾ ਵਜਾਣ ਲੱਗ ਰਿਹਾ ਦਾ ਮੋਦੀ ਜੀ ਦੀ ਰੈਲੀ ਬਹੁਤ ਵਧੀਆ ਹੋਈ ਹੈ ਜੀ ਬਹੁਤ ਭਰਵੀ ਰੈਲੀ ਸੀ ਔਰ ਸਾਡੀ ਰੈਲੀ ਨੂੰ ਲੋਕਾਂ ਦੀ ਕੋਸ਼ਿਸ਼ ਬਹੁਤ ਕੀਤੀ ਗਈ ਹੈ ਇਹਨਾਂ ਨੇ ਪੰਜਾਬ ਗਵਰਨਮੈਂਟ ਨੇ ਰੈਲੀ ਨੂੰ ਰੋਕਿਆ ਔਰ ਉਥੇ ਇਹਨਾਂ ਪਰਵਾਹ ਉਹ ਰਹਾ ਜੀਗਾ ਕਿ ਤੁਸੀਂ ਬਾਹਰ ਵੀ ਜਿਹੜਾ ਇਹ ਲੋਕਾਂ ਦਾ ਹਜੂਮ ਇਕੱਠਾ ਹੋਇਆ ਦਾ ਅੱਜ ਰੋਡ ਸ਼ੋਅ ਨਹੀਂ ਕੀਤਾ ਜਾਦਾ ਅੱਜ ਸਾਡਾ ਰੋਡ ਸ਼ੋਅ ਬਹੁਤ ਹੀ ਵਧੀਆ ਹੋਏਗਾ ਔਰ ਰੋਡ ਸ਼ੋਅ ਜਿਹੜਾ ਮਤਲਬ ਕੁਝ ਨਾਲ ਕਿਤੇ ਉੱਪਰ ਹੋਏਗਾ ਰੋਡ ショਅ ਦਾ ਇਤਿਹਾਸ ਇੱਕ ਆਪਣੇ ਇਤਿਹਾਸਿਕ ਰੋਡ ショਅਦ ਕਿੰਨਾ ਜਾਏਗਾ ਤੁਹਾਡਾ ਕਿਤੇ ਦੇਖਦੇ ਹੋ ਲੋਕਾਂ ਦਾ ਕਿਹਦਾ ਰੁਝਾਨ ਲੋਕਾਂ ਦਾ ਰੁਝਾਨ ਲੋਕੀ ਅਦੀ ਕਰ ਰਹੇ ਨੇ ਵੀ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਜਦੋਂ ਆਵੇ ਕਿ ਔਰ ਫੁੱਲੀ ਮੋਹਰਾਂ ਲਾ ਕੇ ਆਪਾਂ ਬੀਜੇਪੀ ਨੂੰ ਜਿਤਾਈਏ ਔਰ ਬੀਜੇਪੀ ਨੂੰ ਮੋਦੀ ਜੀ ਦੇ ਹੱਥ ਮਜ਼ਬੂਤ ਕਰੀਏ ਰੋਡ ショਅ ਕਿੱਥੇ ਤੱਕ ਜਾ ਰਿਹਾ ਰੋਡ ショਅ ਇੱਕੋ ਗਾਂਦੀ ਚੌਂ ਗਾਂਦੀ ਚੌਂ ਚੋਂ ਅੰਦਰ ਸ਼ੇਰਾਂ ਦੇ ਦਰਵਾਜੇ ਨੂੰ ਕਿੱਦਾਂ ਤੁਹਾਨੂੰ ਜਾਨ ਲੱਗਦਾ ਹੈ ਤੁਸੀਂ ਲੋਕਾਂ ਦੇ ਵਿਚਾਰੇ ਲੋਕਾਂ ਦਾ ਰੁਝਾਨ ਹੈ ਉਹ ਲੋਕਾਂ ਦਾ ਤੇ रुझान ਲੋਕਾਂ ਦੇ ਗਰਮੀ ਦੇ ਹੋਣ ਦੇ ਬਾਅਦੂ ਲੋਕਾਂ ਦੀ ਨੇ ਭੀੜ ਤੋਂ ਦੇਖਿਆ ਜਾ ਸਕਦਾ ਔਰ ਲੋਕਾਂ ਨੇ ਅੱਜ ਹੀ ਮਨ ਬਣਾਇਆ ਹੋਇਆ ਕਿ ਅਸੀਂ ਜਿਹੜੀ ਆ ਵੋਟ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਔਰ ਕਮਲ ਦੇ ਨਿਸ਼ਾਨ ਤੇ ਪਾਣੀ ਆ ਔਰ ਲੋਕਾਂ ਦੇ ਅੰਦਰ ਅੰਡਰਗ੍ਰਾਉਂਡ ਬਹੁਤ ਜ਼ਿਆਦਾ ਲੋਕ ਚਾਹੇ ਸਰਕਾਰ ਦੇ ਕਿਸੇ ਵੇਲੇ ਕਿ ਅੱਜ ਸਰਕਾਰ ਨੂੰ ਸਮੇਂ ਪਿਆ ਵਾ ਲੋਕ ਕਿਵਲੇ ਝੰਡਾ ਡੰਡਾ ਨਹੀਂ ਲਾਂਦੇ ਪਰ ਉਹਦੇ ਬਾਅਦੂ ਦੇ ਲੋਕ ਜਿਹੜੀ ਆ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਣੇ ਆ